ਅਣਖੀ ਜੈਤੇ ਮਰਦ ਨਾਲ ਕੋਈ ਤੁਲੇ ਨਾ ਸਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਪੁੱਤਾਂ ਦੇ ਲਹੂ ਰੰਗਿਆ, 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 ਹਾਂ। ਪੁੱਤਾਂ ਦੇ ਲਹੂ ਰੰਗਿਆ ਜੋ ਝੰਡਾ ਝੁੱਲੇ, ਕਲਗੀਧਰ ਦਸ਼ਮੇਸ਼ ਦਾ ਨਾਉਂ ਕਦੇ ਨਾ ਭੁੱਲੇ।
ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਪਰਲੋ ਲਿਆ ਸਰਹੰਦ ਵਿੱਚ ਬੰਦਾ ਸਿੰਘ ਵੀਰਾਂ, ਸਦੀਆਂ ਦੀਆਂ ਤੋੜੀਆਂ ਜਿਨ ਗਲੋਂ ਜੰਜੀਰਾਂ।
ਝੰਡਾ ਗੱਡਿਆ ਰਾਜ ਦਾ ਭੰਨ ਜ਼ੁਲਮੀ ਬਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਕਪੂਰ ਸਿੰਘ ਤੇ ਮਨੀ ਸਿੰਘ ਤਾਰੂ ਸਿੰਘ ਸੂਰੇ, ਭੁੱਲ ਨਹੀਂ ਸਕਦੇ ਦੀਪ ਸਿੰਘ ਕਰਨੀ ਦੇ ਪੂਰੇ।
ਨਲੂਏ ਵਰਗੇ ਸੂਰਮੇ, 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 ਨਲੂਏ ਵਰਗੇ ਸੂਰਮੇ ਨਿਤ ਜਣਨ ਨਾ ਮਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਘੱਲੂਘਾਰਾ ਸਰਗੇ ਸਿਰਜ ਗਏ ਇਤਿਹਾਸ ਨੂੰ ਲੇਖ ਖੂਨੀ ਵਰਗੇ।
ਫੂਲਾ ਸਿੰਘ ਜਥੇਦਾਰ ਦਾ ਕੋਈ ਬਦਲ ਨਾ ਸਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਸੁੱਖਾ ਸਿੰਘ, ਮਹਿਤਾਬ ਸਿੰਘ, ਬੋਤਾ ਸਿੰਘ ਜੰਗੀ, ਆਹਲੂਵਾਲੀਆ ਚੜ੍ਹਤ ਸਿੰਘ ਤੇ ਹਰੀ ਸਿੰਘ ਭੰਗੀ।
ਸ਼ਾਮ ਸਿੰਘ ਨੂੰ ਭੁੱਲੂ ਨਾ ਕਦੇ ਪਿੜ ਸਭਰਾਵਾਂ, ਜੁਗਾਂ ਤੀਕ ਦਾ ਨਾਵਾਂ।
ਸ਼ਿਵਾ ਮਰਹੱਟਾ ਸੂਰਮਾ, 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 ਸ਼ਿਵਾ ਮਰਹੱਟਾ ਸੂਰਮਾ, ਝਾਂਸੀ ਦੀਆਂ ਨਾਰਾਂ, ਮਰਦ ਰਾਣੇ ਪ੍ਰਤਾਪ ਨੇ ਨਹੀਂ ਮੰਨੀਆਂ ਹਾਰਾਂ।
ਤਿਲ ਤਿਲ ਕੱਟਿਆ ਫੇਰੂ ਮਾਨ ਧੁਰ ਵਿਖੜੇ ਰਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਬੱਬਰ ਅਕਾਲੀ ਸੂਰਮੇ ਬੱਬਰ ਅਕਾਲੀ ਸੂਰਮੇ ਤੇ ਗਦਰੀ ਬਾਬੇ, ਊਧਮ ਸਿੰਘ ਤੇ ਭਗਤ ਸਿੰਘ।
ਰੱਬ ਦੇ ਪਿਆਰੇ ਸੰਸਾਰ ਤੋਂ ਜਾਂਦੇ ਨਹੀਂ, ਸਰੀਰ ਕਰਕੇ ਸਮੇਂ ਸੰਸਾਰ ਸਾਡੇ ਕਲਯੁਗੀ ਜੀਵਾਂ ਤੋਂ ਓਹਲੇ ਹੁੰਦੇ ਨੇ ਸਰੀਰ ਕਰਕੇ। ਸਤਿਗੁਰੂ ਬਾਣੀ 'ਚ ਕਹਿੰਦੇ ਨੇ, ਉਹ ਵੇਖੈ ਉਹਨਾਂ ਨਦਰ ਨਾ ਆਵੈ, ਬਹੁਤਾ ਇਹੋ ਵਡਾਨ। ਰੱਬ ਵਿੱਚ ਤੇ ਰੱਬ ਦੇ ਪਿਆਰਿਆਂ ਵਿੱਚ ਸਭ ਤੋਂ ਵੱਡਾ ਗੁਣ ਹੈ, ਉਹ ਸੰਸਾਰ ਨੂੰ ਵੇਂਹਦੇ ਨੇ। ਸੰਸਾਰ ਦੀ ਨਾਕਾਮੀ ਹੈ, ਸੰਸਾਰ ਉਹਨਾਂ ਨੂੰ ਹਰ ਜਗ੍ਹਾ ਨਹੀਂ ਵੇਖ ਸਕਦਾ। ਉਹ ਸਰੀਰ ਵਿੱਚ ਹੋਣ ਤਾਂ ਵੀ ਪਰਉਪਕਾਰੀ ਨੇ, ਜੇ ਅਕਾਲ ਪੁਰਖ ਅੰਦਰ ਅਭੇਦ ਹੁੰਦੇ ਨੇ ਤੇ ਤਾਂ ਵੀ ਪਰਉਪਕਾਰੀ ਨੇ। ਅੱਜ ਉਹਨਾਂ ਦੀ 12ਵੀਂ ਬਰਸੀ ਮੌਕੇ ਅਸੀਂ ਉਹਨਾਂ ਨੂੰ ਸ਼ਰਧਾ ਸਤਿਕਾਰ ਦੇ ਫੁੱਲ ਭੇਟਾ ਕਰਨ ਵਾਸਤੇ ਆਏ ਹਾਂ। ਸੰਸਾਰ ਭਰ ਵਿੱਚ ਸਾਰਾ ਪ੍ਰੋਗਰਾਮ ਜਿਹੜਾ ਉਹ ਵਿਖਾਇਆ ਜਾ ਰਿਹਾ ਹੈ। ਸਮਾਂ ਬੜਾ ਸੀਮਤ ਜਿਹਾ ਹੈ। ਦੋ ਕੁ ਰਚਨਾਵਾਂ ਇੱਕ ਮਹਾਂਪੁਰਸ਼ ਦੇ ਪਵਿੱਤਰ ਜੀਵਨ ਵਿੱਚੋਂ ਕਹਿ ਕੇ ਮੈਂ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਹੈ। ਧੰਨਵਾਦ ਕਰਦਾ ਹਾਂ ਸਤਿਕਾਰਯੋਗ ਬਾਬਾ ਦਿਲਬਾਗ ਸਿੰਘ ਜੀ ਲੋ ਲੰਗਰ ਸ੍ਰੀ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਦੇ ਡੇਰਿਆਂ ਦੇ ਜਿੰਨੇ ਵੀ ਜਥੇਦਾਰ ਸਾਹਿਬਾਨ ਆਏ ਨੇ, ਬਾਬਾ ਗੁਰਮੀਤ ਸਿੰਘ ਜੀ ਹਜੂਰ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਬਾਬਾ ਜੀ ਹੋਰਾਂ ਦੇ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਆਏ, ਅਸੀਂ ਧੰਨਵਾਦ ਕਰਦੇ ਹਾਂ। ਬਾਬਾ ਸੁਖਵਿੰਦਰ ਸਿੰਘ ਜੀ ਯੂਪੀ ਤੋਂ ਆਏ ਨੇ, ਬਾਬਾ ਅਮਰ ਸਿੰਘ ਜੀ ਯੂਪੀ ਬੜੌਲੀ ਤੋਂ ਆਏ ਨੇ, ਬਾਬਾ ਨਿਸ਼ਾਨ ਸਿੰਘ, ਭਾਈ ਜਸਪਾਲ ਸਿੰਘ ਖਜੂਰੀਆ ਨੇਪਾਲ ਬਾਰਡਰ ਤੋਂ ਆਏ, ਨਾਲ ਸੰਗਤਾਂ ਰੱਬ ਵਰਗੀਆਂ ਆਈਆਂ। ਹੋਰ ਦੂਸਰੇ ਡੇਰਿਆਂ ਦੇ ਜਥੇਦਾਰ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ ਸਾਰਿਆਂ ਨੂੰ, ਤੇ ਜਿਹੜਾ ਸੇਵਾ ਦਾ ਜ਼ਿੰਮਾ ਸਤਿਗੁਰੂ ਨੇ ਇਹਨਾਂ ਮਹਾਂਪੁਰਸ਼ਾਂ ਦੇ ਮੋਢਿਆਂ ਤੇ ਪਾਇਆ, ਉਹਨੂੰ ਬਖੂਬੀ ਨਿਭਾ ਕੇ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਦੇ ਪਾਤਰ ਬਣਨ, ਇਹ ਮੇਰੀ ਬੇਨਤੀ ਪਾਤਸ਼ਾਹ ਦੇ ਪਵਿੱਤਰ ਚਰਨਾਂ 'ਚ। ਆਓ, ਸੰਤ ਕੀ ਹੈ, ਸੰਤ ਦੀ ਪਰਿਭਾਸ਼ਾ ਕੀ ਹੈ? ਲੋਕਾਂ ਵਾਸਤੇ ਅਰਦਾਸਾਂ ਕਰਨੀਆਂ, ਸਿਮਰਨ ਕਰਨਾ, ਆਪਣੇ ਆਪ ਨੂੰ ਦੁੱਖਾਂ ਵਿੱਚ ਪਾਉਣਾ, ਆਪਣੇ ਸੁੱਖ ਲੋਕਾਂ ਤੋਂ ਨਿਛਾਵਰ ਕਰਨਾ। ਜੇ ਕੋਈ ਹਮਲਾਵਰ ਚੜ੍ਹ ਕੇ ਕਿਸੇ ਗਰੀਬ ਨੂੰ ਤੰਗ ਕਰੇ, ਉਹਦੇ ਸਾਹਮਣੇ ਨਿਛਾਵਰ ਕਰਨਾ। ਜੇ ਕੋਈ ਹਮਲਾਵਰ ਚੜ੍ਹ ਕੇ ਕਿਸੇ ਗਰੀਬ ਨੂੰ ਤੰਗ ਕਰੇ, ਉਹਦੇ ਸਾਹਮਣੇ ਤਲਵਾਰ ਲੈ ਕੇ ਖਲੋਣਾ। ਇੱਕ ਸੰਤ ਦੀ ਡੈਫੀਨੇਸ਼ਨ, ਇੱਕ ਸੰਤ ਦੀ ਪਰਿਭਾਸ਼ਾ ਹੈ। ਦੋ ਸ਼ਕਤੀਆਂ ਜੇ ਇਕੱਠੀਆਂ ਕਿਸੇ ਘਰ ਵਿੱਚ ਕੰਮ ਕਰਦੀਆਂ ਨੇ ਤੇ ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਘਰ ਹੈ। ਇੱਥੇ ਜਿਹੜਾ ਸ਼ਰਧਾ ਨਾਲ ਮੱਥਾ ਟੇਕਣ ਵਾਸਤੇ ਆਉਂਦਾ, ਉਹਦੀ ਝੋਲੀ ਰਹਿਮਤਾਂ ਨਾਲ ਭਰਦੀ ਹੈ, ਤੇ ਜਿਹੜਾ ਮੱਥਾ ਲਾਉਣ ਵਾਸਤੇ ਆਵੇ, ਉਹਦਾ ਮੱਥਾ ਫੇਹ ਦਿੱਤਾ ਜਾਂਦਾ, ਭੰਨ ਦਿੱਤਾ ਜਾਂਦਾ ਮੱਥਾ। ਭਗਤੀ ਤੇ ਸ਼ਕਤੀ ਇੱਕ ਪਲੇਟਫਾਰਮ ਜੇ ਕੰਮ ਕਰਦੀ ਹੈ ਤੇ ਉਹ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ। ਇੱਕ ਸਿੱਖ ਹੋਇਆ ਗੁਰੂ ਨਾਨਕ ਸਾਹਿਬ ਦੇ ਘਰ ਦਾ, ਬਾਬਾ ਤਾਰਾ ਸਿੰਘ ਸਾਹਿਬ। ਭਾਰਤ ਦੇ ਇਤਿਹਾਸ ਅੰਦਰ ਇਕੱਲੇ ਉਹ ਮਹਾਂਪੁਰਸ਼ ਨੇ ਜਿਨ੍ਹਾਂ ਦਾ ਨਗਰ ਇੱਕ ਨਾਂ ਤੇ ਭਾਰਤ ਦੇ ਇਤਿਹਾਸ ਵਿੱਚ ਲਿਖਿਆ ਜਾਂਦਾ ਤੇ ਸਭ ਤੋਂ ਵੱਡੀਆਂ ਕੁਰਬਾਨੀ। ਉਸ ਮਹਾਂਪੁਰਸ਼ ਨੇ ਕਾਰ ਸੇਵਾ ਦਾ ਕੁੰਭ ਆਪਣੇ ਖੇਤਾਂ 'ਚ ਚਲਾਇਆ ਹੈ। ਮਾਂ ਬਾਪ ਵੱਲੋਂ ਜਿਹੜੀ ਬਾਬਾ ਤਾਰਾ ਸਿੰਘ ਵਾਂ ਵਾਲੇ ਮਹਾਂਪੁਰਸ਼ਾਂ ਨੂੰ ਜ਼ਮੀਨ ਮਿਲੀ ਹੈ ਨਾ, ਜ਼ਮੀਨ ਵਿੱਚ ਹੀ ਗੁਰੂ ਘਰ ਬਣਾਇਆ। ਪਿੰਡੋਂ ਬਾਹਰ-ਬਾਹਰ ਦੇ ਆਏ ਗਏ ਨੂੰ ਪ੍ਰਸ਼ਾਦਾ ਛਕਾਉਂਦੇ ਨੇ, ਆਏ ਗਏ ਨੂੰ 24 ਘੰਟੇ ਲੰਗਰ ਦੀ ਸੁਵਿਧਾ ਚੱਲਦੀ ਆ ਮਹਾਂਪੁਰਸ਼ ਦੇ ਡੇਰੇ।
ਬਾਬਾ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ ਤੋਂ ਬਾਅਦ ਬਾਬਾ ਤਾਰਾ ਸਿੰਘ ਸਾਹਿਬ ਜੀ ਆਪਣੇ ਨਗਰ ਡੱਲਵਾਂ ਆ ਗਏ। ਇਸ ਇਲਾਕੇ ਦਾ ਚੌਧਰੀ ਸਾਹਿਬ ਰਾਏ ਬੜਾ ਹੰਕਾਰੀ ਚੌਧਰੀ, ਲੋਕਾਂ ਦੀਆਂ ਫਸਲਾਂ ਉਜਾੜਿਆ ਕਰਦਾ ਸੀ। ਇਹੀ ਮਹੀਨਾ ਸਿਆਣੇ ਸੁਣਦੇ, ਪਹਿਲਾਂ ਤੋਂ ਵੀ ਉਜਾੜਦੀਆਂ ਰਹੀਆਂ। ਕਾਰ ਸੇਵਾ ਵਾਲੇ ਮਹਾਂਪੁਰਸ਼ ਸੁੱਖ ਮੰਗਦੇ ਨੇ। ਜਿਸ ਘਰ ਵਿੱਚ ਜਾਂਦੇ ਨੇ, ਕੋਈ 10 ਕਿਲੋ ਦਾਣੇ ਦਿੰਦਾ, ਕੋਈ 20 ਕਿਲੋ ਦਾਣੇ ਦਿੰਦਾ, ਤੇ ਤੁਰਨ ਲੱਗੇ ਕਹਿੰਦੇ ਨੇ, ਗੁਰੂ ਨਾਨਕ ਤੁਹਾਡੇ ਭੰਡਾਰੇ ਭਰਪੂਰ ਕਰੇ, ਤੁਹਾਡੀਆਂ ਫਸਲਾਂ, ਤੁਹਾਡੇ ਜੀਅ ਜੰਤ ਸੁਖੀ ਵਸਣ। ਅਰਦਾਸ ਕਰਕੇ ਤੁਰਦੇ ਨੇ। ਅੱਜ ਉਸੇ ਅਰਦਾਸ ਦੇ ਜ਼ਰੀਏ ਦਿੱਲੀ ਮੂਵਮੈਂਟ ਚੱਲਿਆ ਤੇ ਵੱਡੇ ਵੱਡੇ ਲੰਗਰ ਇਹਨਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਦਿੱਲੀ ਦੇ ਦਰਵਾਜ਼ਿਆਂ ਤੇ ਜਾ ਕੇ ਲਾਏ। ਦਿੱਲੀ ਦੇ ਦਰਵਾਜ਼ੇ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਉੱਥੇ ਜੇ ਕੋਈ ਪਹੁੰਚਦਾ ਤੇ ਉਹ ਕਾਰ ਸੇਵਾ ਵਾਲੀ ਸੰਪਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬੜੀ ਵਾਰ ਬਚਨ ਕਹੇ ਮਹਾਂਪੁਰਸ਼ਾਂ ਦੇ, ਬੜੀ ਵਾਰ, ਵਿਸ਼ਾ ਲੰਮੇਰਾ ਨਾ ਹੋ ਜਾਏ। ਭਾਈ ਜਰਨੈਲ ਸਿੰਘ ਜੀ ਬੜੇ ਸੂਝ ਦਾ ਨਾਂ ਸੀ ਕਰਨੈਲ ਸਿੰਘ, ਸਾਬਤ ਸੂਰਤ ਸੀ ਤੇ ਰੇਲਵੇ ਡਿਪਾਰਟਮੈਂਟ ਵਿੱਚ ਸਰਵਿਸ ਕਰਦਾ ਸੀ। ਬ੍ਰਹਮਪੁੱਤਰ ਦਰਿਆ ਤੇ ਬਾਬਾ ਜੀ ਨੇ ਪੁਲ ਬੱਧਾ ਸੀ, ਬ੍ਰਹਮਪੁੱਤਰ ਦਰਿਆ ਤੇ। ਇੰਨਾ ਕਾਮਲ ਇੰਜੀਨੀਅਰ। ਬਾਬਾ ਜੀ ਹੋਰਾਂ ਨੇ ਉਹਨੂੰ ਸੱਦਿਆ ਵੀ ਕਰਨੈਲ ਸਿਆਂ, ਗੋਦਾਵਰੀ ਨਦੀ ਤੇ ਪੁਲ ਬਣਨਾ, ਦੱਸ ਕਿੰਨਾ ਕੁ ਖਰਚਾ, ਐਸਟੀਮੇਟ ਲਾ ਕੇ ਦੱਸ। ਬਾਬਾ ਜੀ ਨੂੰ ਮੱਥਾ ਟੇਕ ਕੇ ਪਤਾ ਕੀ ਕਹਿੰਦਾ? ਬਾਬਾ ਜੀ, ਤੁਸੀਂ ਲੰਗਰ ਚਲਾ ਸਕਦੇ ਹੋ 2-4 ਦਿਨ, ਤੁਸੀਂ ਦੀਵਾਨ ਚਲਾ ਸਕਦੇ ਹੋ, ਇਹ ਕੰਮ ਤੁਹਾਡਾ ਨਹੀਂ, ਇਹ ਕਰੋੜਾਂ ਰੁਪਈਆਂ ਦਾ ਖਰਚਾ ਹੈ। ਇੱਥੇ ਸੀਮੈਂਟ ਲੱਗਣਾ, ਸਰੀਆ ਲੱਗਣਾ, ਇੱਟਾਂ ਲੱਗਣੀਆਂ ਨੇ, ਬਜਰੀ ਲੱਗਣੀ ਆ, ਬੜਾ ਵੱਡਾ ਖਰਚਾ ਹੈ। ਮਹਾਂਪੁਰਸ਼ ਹੱਸ ਕੇ ਕਹਿੰਦੇ, ਓ ਕਰਨੈਲ ਸਿਆਂ, ਸਰਕਾਰਾਂ ਪੁਲ ਬਣਾਉਂਦੀਆਂ ਬਜਰੀ, ਸੀਮੈਂਟ, ਰੇਤੇ ਦੇ। ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਵਿੱਤਰ ਦਰਬਾਰ ਵਿੱਚ ਸੰਗਤ ਜਿਹੜੀ ਦਰਸ਼ਨ ਕਰਨ ਵਾਸਤੇ ਆਉਂਦੀ ਆ, ਉਹਨਾਂ ਦੀ ਸੁਵਿਧਾ ਵਾਸਤੇ ਜਿਹੜਾ ਪੁਲ ਬਣਾਉਣ ਚੱਲੇ ਆ ਨਾ, ਅਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਗਿਆ ਦੇ ਦੇਣ ਤੇ ਪੁਲ ਸੋਨੇ ਦਾ ਬਣਾਇਆ ਜਾ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਏਡੀ ਵੱਡੀ ਸੰਪਰਦਾ ਹੈ। ਇਹ ਨਹੀਂ ਵੀ ਇਹ ਸਿੱਧੇ ਸਾਦੇ ਵਿਚਰਦੇ ਨੇ ਜਾਂ ਇਹ ਆਮ ਸਧਾਰਨ ਲਿਬਾਸ ਵਿੱਚ ਰਹਿੰਦੇ, ਨਹੀਂ। ਮਹਾਰਾਜ ਨੇ ਜਿੱਡੀਆਂ ਵੱਡੀਆਂ ਇਸ ਕੁੜਤੀ ਤੇ ਕਿਰਪਾਵਾਂ ਕੀਤੀਆਂ ਨਾ, ਇਹ ਬਾਬਾ ਬੁੱਢਾ ਸਾਹਿਬ ਹੋਰਾਂ ਦੀ ਦੇਣ ਆ। ਪਹਿਲਾ ਟੱਕ ਕਾਰ ਸੇਵਾ ਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲਾਇਆ ਬਾਬਾ ਬੁੱਢਾ ਸਾਹਿਬ ਜੀ ਹੋਰਾਂ ਨੇ ਬਾਉਲੀ ਸਾਹਿਬ। ਤੇ ਸੇਵਾ ਦੇ ਨਾਲ ਨਾਲ ਕੁਰਬਾਨੀਆਂ ਵੀ ਕੀਤੀਆਂ ਇਸ ਸੰਪਰਦਾਵਾਂ ਨੇ, ਕੁਰਬਾਨੀਆਂ ਵੀ ਕੀਤੀਆਂ, ਪਰਉਪਕਾਰ ਵੀ ਕੀਤਾ। ਮਹਾਰਾਜ ਨੇ ਜਿੱਡੀਆਂ ਵੱਡੀਆਂ ਇਸ ਕੁੜਤੀ ਤੇ ਕਿਰਪਾਵਾਂ ਕੀਤੀਆਂ ਨਾ, ਇਹ ਬਾਬਾ ਬੁੱਢਾ ਸਾਹਿਬ ਹੋਰਾਂ ਦੀ ਦੇਣ ਆ। ਪਹਿਲਾ ਟੱਕ ਕਾਰ ਸੇਵਾ ਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲਾਇਆ ਬਾਬਾ ਬੁੱਢਾ ਸਾਹਿਬ ਜੀ ਹੋਰਾਂ ਨੇ ਬਾਉਲੀ ਸਾਹਿਬ। ਤੇ ਸੇਵਾ ਦੇ ਨਾਲ ਨਾਲ ਕੁਰਬਾਨੀਆਂ ਵੀ ਕੀਤੀਆਂ ਇਸ ਸੰਪਰਦਾਵਾਂ ਨੇ, ਕੁਰਬਾਨੀਆਂ ਵੀ ਕੀਤੀਆਂ, ਪਰਉਪਕਾਰ ਵੀ ਕੀਤਾ। ਚੌਧਰੀ ਨਾ ਮੰਨਿਆ, ਇਕੱਠੇ ਹੋ ਕੇ ਇਲਾਕੇ ਦੇ ਸਿੱਖ ਭਾਈ ਬਘੇਲ ਸਿੰਘ ਤੇ ਭਾਈ ਅਮਰ ਸਿੰਘ ਭੁੱਸਿਆਂ ਵਾਲੇ ਕੋਲ ਚਲੇ। ਸਿੰਘ ਸਾਹਿਬ, ਚੌਧਰੀ ਦੀਆਂ ਘੋੜੀਆਂ ਸਾਡੀ ਫਸਲ ਬਰਬਾਦ ਕਰਦੀਆਂ। ਆਖਿਆ ਚੌਧਰੀ ਨੂੰ, ਨਹੀਂ ਮੰਨਦਾ। ਪੁੱਤਾਂ ਨਾਲੋਂ ਪਿਆਰੀ ਹੁੰਦੀ ਹੈ ਜ਼ਿਮੀਂਦਾਰ ਨੂੰ ਫਸਲ। ਇਹਨਾਂ ਦਿਨਾਂ ਵਿੱਚ ਮੋਢੇ ਤੇ ਕਹੀ ਰੱਖ ਕੇ ਜਦੋਂ ਰਾਤ ਬਰਾਤੇ ਪਾਣੀ ਲਾਉਣ ਜੱਟਾਂ ਦਾ ਮੁੰਡਾ ਜਾਂਦਾ, ਥੱਲੇ ਕਈ ਵਾਰ ਸੱਪ ਡੰਗ ਮਾਰ ਦਿੰਦਾ, ਸ਼ੀਂਹ ਡੰਗ ਮਾਰ ਦਿੰਦਾ, ਕਈ ਵਾਰ ਮੌਤ ਹੋ ਜਾਂਦੀ ਆ। ਪੁੱਤਰਾਂ ਵਾਂਗ ਫਸਲ ਪਿਆਰੀ ਹੁੰਦੀ ਆ, ਚੌਧਰੀ ਨਹੀਂ ਟਲਦਾ, ਉਜਾੜਦਾ। ਉਹਨਾਂ ਆਖਿਆ, ਕੋਈ ਗੱਲ ਨਹੀਂ, ਨਹੀਂ ਚੌਧਰੀ ਟਲਦਾ ਤੇ ਚੌਧਰੀ ਨਾਲ ਗੱਲ ਕਰ ਲੈ। ਸਮਾਂ ਪਾ ਕੇ ਸਰਦਾਰ ਅਮਰ ਸਿੰਘ ਤੇ ਬਘੇਲ ਸਿੰਘ ਭੁੱਸਿਆਂ ਵਾਲੇ ਨੇ ਚੌਧਰੀ ਸਾਹਿਬ ਰਾਏ ਦੀਆਂ ਘੋੜੀਆਂ ਕੱਢੀਆਂ, ਸਰਦਾਰ ਲਖਮੀਰ ਸਿੰਘ ਘੜਿਆਲੇ ਵਾਲੇ ਕੋਲ ਪਹੁੰਚਾਈਆਂ। ਉਹਨੇ ਇਹ ਘੋੜੀਆਂ ਜਿਹੜੀਆਂ ਸਨ ਪਟਿਆਲੇ ਵਾਲੇ ਮਹਾਰਾਜੇ ਅਮਰ ਸਿੰਘ ਕੋਲ ਜਾ ਕੇ ਵੇਚ ਦਿੱਤੀਆਂ। ਜਿਹੜੀ ਘੋੜੀਆਂ ਦੀ ਰਕਮ ਮਿਲੀ ਨਾ ਇਹਨਾਂ ਸਿੰਘਾਂ ਨੂੰ, ਸਰਦਾਰ ਲਖਮੀਰ ਸਿੰਘ ਘੜਿਆਲੇ ਵਾਲੇ ਨੂੰ, ਉਹਨੇ ਸਾਰੀ ਦੀ ਸਾਰੀ ਰਕਮ ਲਿਆ ਕੇ ਨਾ ਬਾਬਾ ਤਾਰਾ ਸਿੰਘ ਦੇ ਲੰਗਰ ਵਿੱਚ ਪਾ ਦਿੱਤੀ ਵੀ ਇੱਥੋਂ ਗਰੀਬਾਂ ਦਾ ਮੂੰਹ ਭਰਦਾ, ਢਿੱਡ ਭਰਦਾ, ਇਹ ਸਾਂਝੀ ਰਕਮ ਇੱਥੇ ਪਾ ਦੇਣੀ ਚਾਹੀਦੀ। ਇਧਰ ਚੌਧਰੀ ਨੇ ਖੁੰਦਕ ਕੱਢਣੀ ਸ਼ੁਰੂ ਕੀਤੀ ਵੀ ਪਤਾ ਕਰੀਏ ਘੋੜੀਆਂ ਕੱਢੀਆਂ ਕਿਹਨੇ ਨੇ। ਪਤਾ ਲੱਗਾ ਵੀ ਅਮਰ ਸਿੰਘ ਤੇ ਬਘੇਲ ਸਿੰਘ ਭੁੱਸਿਆਂ ਵਾਲੇ ਨੇ ਘੋੜੀਆਂ ਕੱਢੀਆਂ। ਤੇ ਇਸ ਵੇਲੇ ਬਘੇਲ ਸਿੰਘ ਬਾਬਾ ਤਾਰਾ ਸਿੰਘ ਵਾਂ ਵਾਲਿਆਂ ਦੇ ਡੇਰੇ ਆ, ਬਾਬਾ ਤਾਰਾ ਸਿੰਘ ਵਾਂ ਵਾਲਿਆਂ ਦੇ। ਦੋ ਚਾਰ ਬੰਦੇ ਲੈ ਕੇ ਨਾ ਚੌਧਰੀ ਆਣ ਕੇ ਬਾਬਾ ਤਾਰਾ ਸਿੰਘ ਸਾਹਿਬ ਹੋਰਾਂ ਦੇ ਸਾਹਮਣੇ ਖਲੋ ਕੇ ਜੋ ਮੂੰਹ ਵਿੱਚ ਆਇਆ ਉਹਨੇ ਕਹਿਣਾ ਸ਼ੁਰੂ ਕੀਤਾ, ਜੋ ਆਇਆ। ਬਾਬਾ ਤਾਰਾ ਸਿੰਘ ਹੋਰਾਂ ਨੇ ਆਖਿਆ, ਚੌਧਰੀ, ਚੋਰ ਚੋਰਾਂ ਕੋਲ ਆਉਂਦੇ ਨੇ, ਸਾਧਾਂ ਦਾ ਡੇਰਾ, ਇੱਥੇ ਚੋਰ ਕੋਈ ਨਹੀਂ। ਬਘੇਲ ਸਿੰਘ ਤੇਰੀਆਂ ਨਜ਼ਰਾਂ ਵਿੱਚ ਚੋਰ ਹੋ ਸਕਦਾ ਹੈ, ਸਾਡੀ ਨਜ਼ਰ ਵਿੱਚ ਉਹ ਪਰਉਪਕਾਰੀ ਆ। ਚੋਰ ਤੂੰ ਹੈ ਜਿਹੜਾ ਲੋਕਾਂ ਦੀਆਂ ਫਸਲਾਂ ਉਜਾੜਦਾ, ਧੱਕਾ ਕਰਦਾ ਲੋਕਾਂ ਤੇ, ਚੋਰ ਤੂੰ ਹੈ, ਤੈਨੂੰ ਆਪਣੀਆਂ ਘੋੜੀਆਂ ਬੰਨ੍ਹ ਕੇ ਰੱਖਣੀਆਂ ਚਾਹੀਦੀਆਂ। ਹੁਣ ਚੋਰ ਨੂੰ ਚੋਰ ਕਹੋ ਤੇ ਅੱਗ ਤੇ ਲੱਗਣੀ ਸੀ ਨਾ। ਤੜਫ ਉੱਠਿਆ ਚੌਧਰੀ ਸਾਹਿਬ ਰਾਏ। ਸਿੱਖਾਂ ਨੇ ਦੋ ਚਾਰ ਹੀ ਮਾਰੀਆਂ ਤੇ ਜਿਹੜੀ ਪੱਗ ਬੱਧੀ ਸੀ ਸਿਰ ਤੇ ਡਿੱਗ ਪਈ ਥੱਲੇ। ਹਾਏ ਹਾਏ ਕਰਦਾ ਭੱਜਾ ਇੱਥੋਂ। ਜਾਫਰ ਬੇਗ ਪੱਟੀ ਵਾਲੇ ਦੇ ਕੋਲ ਜਾ ਕੇ ਰੋਇਆ। ਇਹਨੂੰ ਵੱਜੀਆਂ ਘੱਟ ਸਨ ਤੇ ਮਹਿਸੂਸ ਜ਼ਿਆਦਾ ਕਰੇ। ਚੌਧਰੀ ਸੀ ਨਾ, ਚੌਧਰੀ ਦਾ ਸਿਰ ਤੇ ਤੂਲਾ ਲੱਗਾ ਸੀ, ਇਸ ਕਰਕੇ ਤੜਫੇ ਬੜਾ। ਹੁਣ ਮਾਰ ਮਾਰ ਪਸਲੀਆਂ ਤੋੜ ਦਿੱਤੀਆਂ। ਉਹਨਾਂ ਨੇ ਵੇਖਿਆ ਵੀ ਸਾਡੇ ਹੁੰਦਿਆਂ ਸਰਕਾਰ ਦਾ ਚੌਧਰੀ ਕੁੱਟਿਆ ਜਾਏ, ਕੋਈ ਛੋਟੀ ਜਿਹੀ ਗੱਲ ਥੋੜ੍ਹਾ।